Suspended D I G H S Bhullar ਤੇ ਇੱਕ ਹੋਰ ਪਰਚਾ ਦਿੱਤਾ ਗਿਆ ਹੈ। Bhullar ਡੀਆਈਜੀ ਰਹੇ ਨੇ ਰੋਪੜ ਰੇਂਜ ਦੇ, ਤਿੰਨ ਜ਼ਿਲ੍ਹਿਆਂ ਦਾ ਮਾਲਕ ਹੁੰਦਾ ਜੋ D I G Ropar range H S Bhullar suspended ਨੇ, ਜੋ ਇੱਕ ਹੋਰ ਮੁਕੱਦਮਾ ਦਿੱਤਾ ਗਿਆ ਹੈ। ਕਿਹੜਾ ਮੁਕੱਦਮਾ ਦਿੱਤਾ ਗਿਆ, ਕਿਹੜੇ ਸੈਕਸ਼ਨ ਲੱਗੇ ਨੇ? ਹਾਲਾਂਕਿ D I G suspended H S Bhullar ਦੇ ਟਿਕਾਣਿਆਂ ਤੇ ਲਗਾਤਾਰ ਰੇਡ ਜਾਰੀ ਸੀ, ਕਦੇ ਸਮਰਾਲਾ ਫਾਰਮ ਤੇ ਕਦੇ ਕੋਈ ਹੋਰ। ਸਾਢੇ ਸੱਤ ਕਰੋੜ ਰੁਪਇਆ ਡੀਆਈਜੀ ਦੇ ਟਿਕਾਣਿਆਂ ਤੋਂ ਰਿਕਵਰ ਕੀਤਾ ਗਿਆ। ਇੱਕ ਸੌ ਅੱਠ ਬੋਤਲਾਂ ਸ਼ਰਾਬ ਦੀਆਂ, ਇੰਪੋਰਟਡ ਸ਼ਰਾਬ, ਕੋਈ ਮਾੜੀ ਮੋਟੀ ਸ਼ਰਾਬ ਨਹੀਂ, ਬਾਹਰਲੀ ਸ਼ਰਾਬ ਸੀ। ਐਕਸਾਈਜ਼ ਦਾ ਪਰਚਾ ਅਲੱਗ ਹੋਇਆ। ਸ਼ੁਰੂਆਤੀ ਗੱਲਬਾਤ 'ਚ ਇਹ ਸਾਹਮਣੇ ਆਈ ਸੀ ਕਿ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦਾ ਮਾਮਲਾ ਜਿਹੜਾ ਉਹ ਐਚ ਐਸ Bhullar ਤੇ ਦਰਜ ਹੋਇਆ ਹੈ, ਜਿਨ੍ਹਾਂ ਦਾ ਦਬਦਬਾ ਪੰਜਾਬ ਦੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਸੀ, ਰੋਪੜ, ਅਨੰਦਪੁਰ, ਮੋਹਾਲੀ ਦੇ ਵਿੱਚ, ਜਿਨ੍ਹਾਂ ਦੀ ਗੱਲਬਾਤ ਤੋਂ ਬਿਨਾਂ ਕਦੇ ਡੱਕਾ ਨਹੀਂ ਸੀ ਹਿਲਦਾ, ਪੱਤਾ ਨਹੀਂ ਸੀ ਹਿਲਦਾ। Bhullar ਤੇ ਕਿਹੜਾ ਮੁਕੱਦਮਾ ਦਰਜ ਹੋਇਆ, ਇਹ ਇੱਕ ਵੱਡਾ ਸਵਾਲ ਹੈ। ਰਿਸ਼ਵਤ ਲੈਂਦਿਆਂ Bhullar ਨੂੰ red hand arrest Central Bureau of Investigation ਨੇ ਕੀਤਾ ਸੀ, ਜਿਸ 'ਚ ਪੂਰੇ ਪੰਜਾਬ ਦੀ ਬਿਊਰੋਕ੍ਰੇਸੀ ਅਤੇ ਅਫਸਰਸ਼ਾਹੀ ਨੂੰ ਲੈ ਕੇ ਵੱਡੀ ਚਰਚਾ ਸੀ ਕਿ ਜੇ ਉਹ ਕਰਿੰਦਾ ਕ੍ਰਿਸ਼ਾਨੂ ਫੜਿਆ ਗਿਆ ਹੈ, ਕਿਹੜੇ ਕਿਹੜੇ ਅਫਸਰ ਦੇ ਇਨ ਟੱਚ ਵਿੱਚ ਸੀ। ਤਾਂ ਸਸਪੈਂਡਡ ਡੀਆਈਜੀ ਐਚਐਸ Bhullar ਦੀਆਂ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। ਸੀਬੀਆਈ ਦੇ ਵੱਲੋਂ Bhullar ਦੇ ਖਿਲਾਫ ਇੱਕ ਹੋਰ ਮੁਕੱਦਮਾ ਉਹ ਦਰਜ ਕੀਤਾ ਗਿਆ ਹੈ। ਕਿਹੜਾ ਧਾਰਾ ਲੱਗੀ ਹੈ, ਕਿਹੜੇ ਸੈਕਸ਼ਨ ਲੱਗਿਆ, ਇਸ ਤੇ ਇੰਤਜ਼ਾਰ ਜੋ ਹੈ ਉਹ ਕਰਨਾ ਪਏਗਾ। ਫਿਲਹਾਲ ਦੱਸਣਾ ਬੜਾ ਜ਼ਰੂਰੀ ਰਹੇਗਾ ਕਿ ਇਸ ਪੂਰੇ ਮਸਲੇ ਤੇ ਕੀ ਕੁਝ ਜਿਹੜੇ ਹੈ ਉਹ ਅਪਡੇਟ ਆ ਰਹੇ ਹਨ। ਪ੍ਰਮੋਦ ਜ਼ਿਆਦਾ ਜਾਣਕਾਰੀ ਦੀ ਇਸੇ ਖਬਰ ਤੇ ਸਾਂਝ ਪਾਉਣਾ ਚਾਹੁੰਦੇ ਨੇ। ਪ੍ਰਮੋਦ, ਕੀ ਕੁਝ ਜਾਣਕਾਰੀ ਹੈ? ਜਦੋਂ ਐਚਐਸ Bhullar ਨੂੰ ਸ਼ੁਰੂਆਤੀ ਗੱਲਬਾਤ 'ਚ ਅਰੈਸਟ ਕੀਤਾ ਗਿਆ ਸੀ, ਉਸ ਵੇਲੇ ਸੀਬੀਆਈ ਨੇ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦਾ ਮੁਕੱਦਮਾ ਦਰਜ ਕੀਤਾ। ਦੂਜਾ ਪਰਚਾ ਐਕਸਾਈਜ਼ ਐਕਟ ਦਾ, ਇੱਕ ਸੌ ਅੱਠ ਬੋਤਲਾਂ ਰਿਕਵਰ ਕੀਤੀਆਂ ਗਈਆਂ ਇੰਪੋਰਟੈਂਟ ਸ਼ਰਾਬ। ਤੀਜਾ ਪਰਚਾ ਕਿਸ ਸੈਕਸ਼ਨ ਅਧੀਨ ਦਰਜ ਹੋਇਆ ਹੈ?
देखिए, बिल्कुल पंजाब पुलिस के पूर्व रोपड़ के डीआईजी हरचरण सिंह Bhullar की मुश्किलें अब और भी बढ़ने वाली हैं, क्योंकि CBI ने पहले उन्हें पांच लाख रुपए की रिश्वत लेते हुए रंगे हाथों गिरफ्तार किया था, जिसके बाद प्रिवेंशन ऑफ करप्शन एक्ट के तहत उनके ऊपर एफ I R दर्ज की और उसके बाद जो सीजर किया गया था उनके पास से साढ़े साढ़े सात करोड़ रुपए कैश, ढाई किलो के करीब सोना और बाकी जो कीमती सामान मिला था। और जांच के दौरान ये CBI को पता चला कि असेसमेंट के दौरान उनकी जो प्रॉपर्टी है वो उनकी आय से कई गुना ज्यादा है, यानी कि जो एक सरकारी कर्मचारी अपनी पूरे जीवन में जो तनख्वाह से जो उनकी आय होती है उससे ज्यादा प्रॉपर्टी उन्होंने कमाई हुई है। इसलिए आय से अधिक संपत्ति का एक नया मामला CBI ने दर्ज किया है, जिसमें खुद जो कंप्लेनेंट या फिर शिकायतकर्ता के तौर पे CBI के डिप्टी एस पी हैं, उन्होंने ये एफ I R दर्ज की है। और अब आय से अधिक संपत्ति के मामले की भी जांच की जाएगी कि कहां-कहां पर जो हरचरण सिंह भुल्लर ने प्रॉपर्टी में निवेश किया हुआ था या फिर बाकी दूसरी जगह पे कहाँ इन्वेस्टमेंट थी, ये पैसा जो है वो कहाँ से कमाया गया था। एक तरीके से प्रोसीड ऑफ क्राइम ये माना जाएगा, जिसके बाद कहीं ना कहीं हरचरण सिंह भुल्लर की जो है मुश्किलें और भी ज्यादा बढ़ सकती हैं।
ਬਿਲਕੁਲ, ਬਹੁਤ ਸ਼ੁਕਰੀਆ ਪ੍ਰਮੋਦ ਸ਼ਰਮਾ ਜ਼ਿਆਦਾ ਜਾਣਕਾਰੀ ਦੇਣੇ ਕੇ ਲਈ। ਤਾਂ ਕਮਲ ਧਾਲੀਵਾਲ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਹੇ ਹੈ। ਸਸਪੈਂਡਡ ਡੀਆਈਜੀ ਤੇ ਤੀਜਾ ਪਰਚਾ ਦਰਜ ਹੋ ਗਿਆ ਹੈ। ਪਹਿਲਾ prevention of corruption act the red hand ਪੰਜ ਲੱਖ ਦੀ ਰਿਸ਼ਵਤ ਲੈਣ ਦਾ, ਦੂਜਾ ਪਰਚਾ ਇੱਕ ਸੌ ਅੱਠ ਬੋਤਲਾਂ ਇੰਪੋਰਟਡ ਸ਼ਰਾਬ ਤੇ ਤੀਜਾ ਪਰਚਾ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਤੋਂ ਬਾਅਦ ਇੱਕ ਹੋਰ ਫਰੈਸ਼ ਐਫ ਆਈ ਆਰ ਹੈ ਜਿਹੜੀ ਲੌਂਚ ਕੀਤੀ ਗਈ ਹੈ। ਕਮਲ ਧਾਲੀਵਾਲ ਜ਼ਿਆਦਾ ਜਾਣਕਾਰੀ ਦੀ ਸਾਂਝ ਪਰ। ਕਮਲ, ਓਵਰ ਟੂ you. ਕੀ ਕੁਝ ਇਨਫੋਰਮੇਸ਼ਨ ਤੁਹਾਡੇ ਕੋਲ, ਕੀ ਕੁਝ ਜਿਹੜੀਆਂ ਇਬਾਰਤਾਂ ਐਫ ਆਈ ਆਰ ਚ ਬਿਆਨ ਕੀਤੀਆਂ ਗਈਆਂ ਨੇ?
ਆ ਬਿਲਕੁਲ ਕ੍ਰਿਸ਼ਨ, ਦੇਖੋ, ਖਾਸ ਤੌਰ ਤੇ ਜੋ ਸਸਪੈਂਡਡ ਡੀਆਈਜੀ ਨੇ ਹਰਚਰਨ ਸਿੰਘ ਭੁੱਲਰ, ਪੰਜਾਬ ਦੇ ਰੋਪੜ ਰੇਂਜ ਦੇ ਡੀਆਈਜੀ ਸੀਗੇ, ਜਿਨ੍ਹਾਂ ਨੂੰ ਕਹਿ ਸਕਦੇ ਹਾਂ ਸੀਬੀਆਈ ਵੱਲੋਂ ਕੁਝ ਦਿਨ ਪਹਿਲਾਂ ਗ੍ਰਿਫਤਾਰ ਕੀਤਾ ਗਿਆ ਸੀਗਾ ਅਤੇ ਹੁਣ ਹਰਚਰਨ ਸਿੰਘ ਭੁੱਲਰ ਹੋਰਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਹੋਰ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੀਬੀਆਈ ਵੱਲੋਂ ਇੱਕ ਮਾਮਲਾ ਹੋਰ ਡੀਆਈਜੀ ਸਸਪੈਂਡ ਡੀਆਈਜੀ ਹਰਚਰਨ ਸਿੰਘ ਭੁੱਲਰ ਹੋਰਾਂ ਦੇ ਉੱਪਰ ਦਰਜ ਕਰ ਲਿਆ ਗਿਆ। ਹਾਲਾਂਕਿ ਮਾਮਲਾ ਕੀ ਹੈ? ਆਮਦਨ ਨਾਲੋਂ ਵੱਧ ਜਾਇਦਾਦ ਦਾ ਜਿਹੜਾ ਕਿ ਇਹ ਮਾਮਲਾ ਹੈ ਇਹ ਦਰਜ ਕੀਤਾ ਗਿਆ, ਕਿਉਂਕਿ ਇਹ ਪਹਿਲੇ ਦਿਨ ਹੀ ਲੱਗ ਰਿਹਾ ਸੀਗਾ ਜਿਸ ਤਰੀਕੇ ਦੀ ਰਿਕਵਰੀ ਹੋਈ ਸੀਗੀ, ਇਹ ਤਕਰੀਬਨ ਸਾਢੇ ਸੱਤ ਕਰੋੜ ਰੁਪਏ ਕੈਸ਼ ਉਸਦੇ ਘਰੋਂ ਬਰਾਮਦ ਹੋਇਆ ਸੀਗਾ, ਕਈ ਕਿਲੋ ਸੋਨਾ ਉਸਦੇ ਘਰੋਂ ਬਰਾਮਦ ਹੋਇਆ ਸੀਗਾ, ਲਗਜ਼ਰੀ ਗੱਡੀਆਂ, ਲਗਜ਼ਰੀ ਘੜੀਆਂ, ਲਗਜ਼ਰੀ ਕਹਿ ਸਕਦੇ ਦਾਰੂ ਹੈ ਜਿਹੜੀ ਸ਼ਰਾਬ ਹੈ ਉਹ ਬਰਾਮਦ ਕੀਤੀ ਗਈ ਸੀਗੀ ਸੀਬੀਆਈ ਵੱਲੋਂ। ਅਤੇ ਹੁਣ ਜਿਸ ਤਰੀਕੇ ਲਗਾਤਾਰ ਇਹ ਜਾਂਚ ਪੜਤਾਲ ਹੋ ਰਹੀ ਸੀਗੀ ਤਾਂ ਇਹ ਪਹਿਲਾਂ ਹੀ ਕਲੀਅਰ ਕੱਟ ਹੋ ਚੁੱਕਿਆ ਸੀਗਾ ਕਿ ਸੀਬੀਆਈ ਵੱਲੋਂ ਇੱਕ ਮਾਮਲਾ ਹੋਰ ਹੈ ਜਿਹੜਾ ਉਹ ਡੀਆਈਜੀ ਹਰਚਰਨ ਸਿੰਘ ਭੁੱਲਰ ਹੋਰਾਂ ਦੇ ਉੱਪਰ, ਸਸਪੈਂਡ ਡੀਆਈਜੀ ਹਰਚਰਨ ਸਿੰਘ ਭੁੱਲਰ ਹੋਰਾਂ ਦੇ ਉੱਪਰ ਦਰਜ ਕੀਤਾ ਜਾ ਸਕਦਾ ਤੇ ਸੀਬੀਆਈ ਵੱਲੋਂ ਹੁਣ ਇਸ ਦੇ ਤਹਿਤ ਇੱਕ ਮਾਮਲਾ ਹੋਰ ਹੈ ਜਿਹੜਾ ਹਰਚਰਨ ਸਿੰਘ ਭੁੱਲਰ ਹੋਰਾਂ ਦੇ ਉੱਪਰ ਦਰਜ ਕਰ ਲਿਆ ਗਿਆ। ਮੁਸ਼ਕਲਾਂ ਕਹਿ ਸਕਦੇ ਹਰਚਰਨ ਸਿੰਘ ਭੁੱਲਰ ਹੋਰਾਂ ਦੀਆਂ ਹੋਰ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਕਿਉਂਕਿ ਦੇਖੋ, ਪਹਿਲਾ ਪਰਚਾ ਦਰਜ ਹੋਇਆ ਰੰਗੇ ਹੱਥੀ ਰੰਗੇ ਹੱਥੀ ਰਿਸ਼ਵਤ ਲੈਣ ਦਾ ਮਾਮਲਾ ਸੀਗਾ।
ਕਮਲ, ਕਮਲ, ਸਭ ਤੋਂ ਵੱਡੀ ਗੱਲ ਹੈ ਕਿ ਇਹ ਤੀਜਾ ਪਰਚਾ ਹੈ, ਡਿਸਪ੍ਰੋਪੋਰਸ਼ਨੇਟ ਐਸੈਟ ਦੀ ਇਹ ਤੀਜੀ ਫਰੈਸ਼ ਐਫ ਆਈ ਆਰ ਹੈ। ਸੀਬੀਆਈ ਨੂੰ ਕਿਹੜੇ-ਕਿਹੜੇ ਦੇਸ਼ਾਂ 'ਚ ਪਈਆਂ ਐਸੈਟਸ ਜਿਹੜੀਆਂ ਉਹ ਖੰਗਾਲਣੀਆਂ ਪੈ ਰਹੀਆਂ ਨੇ। ਇਹ ਵੀ ਚਰਚਾ ਸੀ ਕਿ ਦੁਬਈ ਦੇ ਗੇੜੇ ਬੜੇ ਲਗਾਇਆ ਕਰਦੇ ਡੀਆਈਜੀ ਭੁੱਲਰ, ਜਿਹੜੇ ਸਸਪੈਂਡ ਕਰਕੇ ਰੱਖੇ ਹੋਏ ਨੇ।
ਦੇਖੋ, ਤਿੰਨ ਚਾਰ ਚੀਜ਼ਾਂ ਨੇ ਕ੍ਰਿਸ਼ਨ। ਦੇਖੋ, ਜਿਹੜਾ ਦੁਬਈ ਅਤੇ ਕੈਨੇਡਾ ਦੇ ਫਲੈਟਾਂ ਦਾ ਜ਼ਿਕਰ ਹੋ ਰਿਹਾ, ਉਹਨਾਂ ਕੈਨੇਡਾ ਤੇ ਦੁਬਈ ਦੇ ਫਲੈਟਾਂ ਨੂੰ ਲੈ ਕੇ ਹਜੇ ਤੱਕ ਸਪਸ਼ਟ ਨਹੀਂ ਹੋ ਸਕਿਆ ਕਿ ਉਹ ਫਲੈਟ ਡੀਆਈਜੀ ਭੁੱਲਰ ਹੋਰਾਂ ਦੇ ਨੇ ਜਾਂ ਕਿਸੇ ਦੇ ਕਿਸੇ ਹੋਰ ਵਿਅਕਤੀ ਦੇ ਨਾਮ ਤੇ ਆ। ਉਸ ਦੀ ਜਿਹੜੀ ਜੋ ਸੀਬੀਆਈ ਵੱਲੋਂ ਜਾਂਚ ਪੜਤਾਲ ਜ਼ਰੂਰ ਕੀਤੀ ਜਾ ਰਹੀ ਆ, ਪਰ ਜਿਹੜੀਆਂ ਰਿਕਵਰੀਆਂ ਕਹਿ ਸਕਦੇ, ਜਿਹੜੀ ਚੀਜ਼ ਦੀ ਰਿਕਵਰੀ ਹਰਚਰਨ ਸਿੰਘ ਭੁੱਲਰ ਹੋਰਾਂ ਦੇ ਘਰੋਂ ਬਰਾਮਦ ਹੋਈ ਹੈ, ਜਿਹੜੀ ਰਿਕਵਰੀ ਹੋਈ ਹੈ, ਜਿਹੜੇ ਕੈਸ਼ ਦੀ ਰਿਕਵਰੀ ਹੋਈ ਹੈ, ਸੋਨੇ ਦੀ ਰਿਕਵਰੀ ਹੋਈ ਹੈ, ਉਸ ਨੂੰ ਕਿਸ ਤਰੀਕੇ ਦੇ ਜ਼ਰੀਏ ਉਹ ਸਪਸ਼ਟ ਕਰ ਸਕਣਗੇ? ਕਿਉਂਕਿ ਜੇਕਰ ਇੱਕ ਡੀਆਈਜੀ ਰੈਂਕ ਦੇ ਅਧਿਕਾਰੀ ਦੀ ਤਨਖਾਹ ਵੀ ਦੇਖੀ ਜਾਵੇ, ਇੰਨੀ ਤਨਖਾਹ ਨਹੀਂ ਹੁੰਦੀ, ਡੇਢ ਤੋਂ ਦੋ ਲੱਖ ਜਾਂ ਦੋ ਲੱਖ ਦੇ ਆਸ-ਪਾਸ ਜਿਹੜੀ ਤਨਖਾਹ ਉਹ ਇੱਕ ਮਹੀਨੇ ਦੀ ਬਣਦੀ ਆ, ਪਰ ਉਹਨਾਂ ਦੇ ਘਰੋਂ ਸਾਢੇ ਸੱਤ ਕਰੋੜ ਰੁਪਏ ਬਰਾਮਦ ਹੋ ਜਾਣਾ, ਇੰਨਾ ਪੈਸਾ ਆਇਆ ਕਿੱਥੋਂ? ਕੀ ਇੰਨਾ ਪੈਸੇ ਦਾ ਕੋਈ ਲੈਣ ਦੇਣ ਹੈ ਜਾਂ ਉਹਨਾਂ ਨੂੰ ਪਤਾ ਕਿ ਇੰਨਾ ਪੈਸਾ ਕਿਸ ਤਰੀਕੇ ਦੇ ਜ਼ਰੀਏ ਉਹਨਾਂ ਦੇ ਘਰ ਤੱਕ ਪਹੁੰਚਿਆ? ਇਹ ਚੀਜ਼ ਨੂੰ ਜਿਹੜਾ ਕਿਸੇ ਦੇ ਸਪਸ਼ਟ ਕਰਨਾ, ਪ੍ਰੂਵ ਕਰਨਾ ਬਹੁਤ ਜਿਹੜਾ ਕਿ ਔਖਾ ਹੋ ਜਾਏਗਾ ਹਰਚਰਨ ਸਿੰਘ ਭੁੱਲਰ ਹੋਰਾਂ ਨੂੰ ਲੈ ਕੇ। ਦੂਸਰਾ ਕਹਿ ਸਕਦੇ, ਕਿਉਂਕਿ ਦੇਖੋ ਅੱਜ ਜਿਸ ਤਰੀਕੇ ਅੱਜ ਵਿਚੋਲੀਏ ਦਾ ਰਿਮਾਂਡ ਲਿਆ ਗਿਆ, ਸੀਬੀਆਈ ਵੱਲੋਂ ਰਿਮਾਂਡ ਲੈ ਲਿਆ ਗਿਆ ਵਿਚੋਲੀਏ ਦਾ, ਅਤੇ ਉਸ ਦੀਆਂ ਤਾਰਾਂ ਹਰਚਰਨ ਸਿੰਘ ਭੁੱਲਰ ਹੋਰਾਂ ਤੱਕ ਕਿਸ ਤਰੀਕੇ ਜੁੜੀਆਂ ਅਤੇ ਉਸ ਵਿਚੋਲੇ ਦੀਆਂ ਤਾਰਾਂ ਕਹਿ ਸਕਦੇ ਹੋਰ ਬਾਕੀ ਅਫਸਰਾਂ ਤੱਕ ਕਿਵੇਂ ਜੁੜ ਸਕਦੀਆਂ ਨੇ, ਉਹ ਵੀ ਜਿਹੜੀ ਸੀਬੀਆਈ ਵੱਲੋਂ ਜਾਂਚ ਪੜਤਾਲ ਹੈ ਕਹਿ ਸਕਦੇ ਡੂੰਘਾਈ ਦੇ ਨਾਲ ਕੀਤੀ ਜਾਏਗੀ।
ਜੀ
ਪਰ ਇਸ ਪੂਰੇ ਮਾਮਲੇ ਦੇ ਵਿੱਚ ਜਿਸ ਜਿਸ ਅਫਸਰ ਦਾ ਜਾਂ ਜਿਸ ਜਿਸ ਵਿਅਕਤੀ ਦਾ ਨਾਮ ਸਾਹਮਣੇ ਆ ਰਿਹਾ, ਉਸ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਕਹਿ ਸਕਦੇ ਆ ਉਹ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਬਿਲਕੁਲ
ਹਰਚਰਨ ਸਿੰਘ ਭੁੱਲਰ ਹੋਰਾਂ ਨੂੰ ਅਰੈਸਟ ਕੀਤਾ ਗਿਆ, ਉਹਨਾਂ ਦੇ ਉੱਪਰ ਤਿੰਨ ਜਿਹੜੇ ਮਾਮਲੇ ਨੇ ਹੁਣ ਕਹਿ ਸਕਦੇ ਦਰਜ ਹੋ ਚੁੱਕੇ ਨੇ। ਇਹ ਤੀਸਰਾ ਮਾਮਲਾ ਜਿਸ ਦੇ ਵਿੱਚ ਕਹਿ ਸਕਦੇ ਆ ਜਿਹੜਾ ਮਾਮਲਾ ਹਰਚਰਨ ਸਿੰਘ ਭੁੱਲਰ ਹੋਰਾਂ ਦੇ ਖਿਲਾਫ ਦਰਜ ਕੀਤਾ ਗਿਆ, ਅਤੇ ਹੁਣ ਕਹਿ ਸਕਦੇ ਮੁਸ਼ਕਲਾਂ ਹਰਚਰਨ ਸਿੰਘ ਭੁੱਲਰ ਹੋਰਾਂ ਦੀਆਂ ਬਹੁਤ ਵਧਣ ਵਾਲੀਆਂ ਨੇ। ਉਹਨਾਂ ਦਾ ਕਹਿ ਸਕਦੇ ਸਿੱਧੇ ਤੌਰ ਤੇ ਦੇਖਿਆ ਜਾਵੇ ਜੇਲ੍ਹ ਤੋਂ ਬਾਹਰ ਆਉਣਾ ਬਹੁਤ ਇਸ ਸਮੇਂ ਔਖਾ ਹੋ ਜਾਏਗਾ।
ਬਿਲਕੁਲ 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 ਕਮਲ, ਬਿਲਕੁਲ, ਇਹ ਵੱਡਾ ਚੈਲੰਜ ਬਣੇਗਾ, ਕਿਉਂਕਿ ਪਹਿਲਾ ਪਰਚਾ ਸੀ ਰਿਸ਼ਵਤ ਦਾ, ਦੂਜਾ ਪਰਚਾ ਸੀ ਐਕਸਾਈਜ਼ ਦਾ, ਤੀਜਾ ਪਰਚਾ ਡੀਏ ਦਾ, ਡਿਸਪ੍ਰੋਪੋਰਸ਼ਨੇਟ ਐਸੈਟ, ਯਾਨੀ ਕਿ ਆਮਦਨ ਤੋਂ ਜ਼ਿਆਦਾ ਵਸੀਲੇ ਕਿਵੇਂ ਬਣਾ ਲਏ ਗਏ। ਸਾਢੇ ਸੱਤ ਕਰੋੜ ਰੁਪਇਆ ਘਰੋਂ ਫੜਿਆ ਗਿਆ, ਢਾਈ ਕਿਲੋ ਜਿਹੜਾ ਸੋਨਾ ਫੜਿਆ ਗਿਆ। ਬਹੁਤ ਸ਼ੁਕਰੀਆ ਕਮਲ।